ਸਾਡੇ ਨਨਕਾਣੇ ਦੇ ਅੰਦਰ ਵੀ ਬਦਤਮੀਜ਼ ਕਈ ਉੱਠੇ ਸੀ। ਉਹ ਬੱਚੇ ਦਾ ਨਿਕਾਹ ਦਾ ਮਸਲਾ ਸੀ ਤੇ ਉਹਨਾਂ ਗੁਰਦੁਆਰੇ ਤੇ ਪੱਥਰ ਫੇਂਕੇ, ਡੁੱਬ ਕੇ ਮਰਨ ਦਾ ਮਕਾਮ। ਇਹ ਤੇਰੀ ਤਾਲੀਮ ਹੈ ਤੇਰੇ ਨਬੀ ਨੇ ਦਿੱਤੀ? ਤੇਰੇ ਨਬੀ ਦੀ ਤਾਲੀਮ ਕਿਆ ਹੈ? ਸੁਣ ਮਸਲਾ, ਪੱਥਰ ਮਾਰੇ ਨੇ ਕਾਫਰਾਂ ਨੇ ਮੁਸਤਫਾ ਨੂੰ। ਸੁਣ, ਤੈਨੂੰ ਅਗਰ ਸਿੱਖ ਭਾਈ NankanaSahib ਦੇ ਗੁਰਦੁਆਰੇ 'ਚ ਪੱਥਰ ਮਾਰ ਦੇ ਤੇ ਤੇਰਾ ਰੀਐਕਸ਼ਨ ਕੀ ਹੋਣਾ ਚਾਹੀਦਾ ਸੀ? ਇਹ ਤੇ ਤੂੰ ਮਾਰੇ ਨੇ ਨਾ ਉਹਨਾਂ ਨੂੰ। ਇਹ ਸੁਣ ਲਫ਼ਜ਼ ਧਿਆਨ ਨਾਲ, ਲਫ਼ਜ਼ ਲਿਖ ਲਓ ਮੇਰੇ ਬੱਚੋ, ਮੇਰੇ ਦੋਸਤੋ, ਮੇਰੇ ਬਜ਼ੁਰਗੋ। ये बात nasirmadni डंके की चोट कहता है कि हम जब तक अपने मुस्तफ़ा की पॉलिसी पे अमल नहीं करेंगे।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਪਾਕਿਸਤਾਨੀ ਮੌਲਾਨਾ ਨੇ ਕਲਾਸ ਲਈ ਏ ਕੁਝ ਮੁਸਲਮਾਨਾਂ ਦੀ ਜਿਹੜੇ ਬਿਲਕੁਲ ਗਲਤ ਹਰਕਤਾਂ ਕਰਦੇ ਨੇ। ਨਬੀ ਪਾਕ ਨੇ ਜਿਹੜਾ ਸਾਨੂੰ ਤਾਲੀਮ ਦਿੱਤੀ ਹੈ, ਉਹਦੇ ਤੋਂ ਹਟ ਕੇ ਉਹਨਾਂ ਨੇ ਕੀ ਕੀਤਾ ਇਹੋ ਜਿਹਾ ਕਿ ਮੌਲਾਨਾ ਨੇ ਉਹਨਾਂ ਦੀ ਕਲਾਸ ਲਈ ਤੇ ਸਿੱਖਾਂ ਦੇ ਨਾਲ ਖਲੋ ਗਏ, ਸਿੱਖਾਂ ਨੂੰ ਸਪੋਰਟ ਕੀਤਾ। ਕੀ ਕਿਹਾ ਸਿੱਖਾਂ ਦੇ ਬਾਰੇ ਵਿੱਚ, ਸਿੱਖਾਂ ਦੀ ਤਾਰੀਫ ਕੀਤੀ ਹੈ ਇੱਥੇ ਪਾਕਿਸਤਾਨ ਦੇ ਮੌਲਾਨਾ ਨੇ, ਤੇ ਨਾਲ ਜਿਹੜੇ ਮੁਸਲਿਮਸ ਗਲਤ ਹਰਕਤਾਂ ਕਰਦੇ ਨੇ, ਜਿਨ੍ਹਾਂ ਨੂੰ ਨਬੀ ਪਾਕ ਦੀ ਤਾਲੀਮ ਦਾ ਨਹੀਂ ਪਤਾ, ਉਹਨਾਂ ਦੇ ਬਾਰੇ ਵਿੱਚ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਤੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਸਕਿਪ ਨਹੀਂ ਕਰਨੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਸਾਡੇ ਨਨਕਾਣੇ ਦੇ ਅੰਦਰ ਵੀ ਬਦਤਮੀਜ਼ ਕਈ ਉੱਠੇ ਸੀ। ਉਹ ਬੱਚੇ ਦਾ ਨਿਕਾਹ ਦਾ ਮਸਲਾ ਸੀ ਤੇ ਉਹਨਾਂ ਗੁਰਦੁਆਰੇ ਤੇ ਪੱਥਰ ਫੇਂਕੇ, ਡੁੱਬ ਕੇ ਮਰਨ ਦਾ ਮਕਾਮ। ਇਹ ਤੇਰੀ ਤਾਲੀਮ ਹੈ ਤੇਰੇ ਨਬੀ ਨੇ ਦਿੱਤੀ? ਤੇਰੇ ਨਬੀ ਦੀ ਤਾਲੀਮ ਕਿਆ ਹੈ? ਸੁਣ ਮਸਲਾ, ਪੱਥਰ ਮਾਰੇ ਨੇ ਕਾਫਰਾਂ ਨੇ ਮੁਸਤਫਾ ਨੂੰ। ਸੁਣ, ਤੈਨੂੰ ਅਗਰ ਸਿੱਖ ਭਾਈ NankanaSahib ਦੇ ਗੁਰਦੁਆਰੇ 'ਚ ਪੱਥਰ ਮਾਰ ਦੇ ਤੇ ਤੇਰਾ ਰੀਐਕਸ਼ਨ ਕੀ ਹੋਣਾ ਚਾਹੀਦਾ ਸੀ? ਇਹ ਤੇ ਤੂੰ ਮਾਰੇ ਨੇ ਨਾ ਉਹਨਾਂ ਨੂੰ। ਇਹ ਸੁਣ ਲਫ਼ਜ਼ ਧਿਆਨ ਨਾਲ, ਲਫ਼ਜ਼ ਲਿਖ ਲਓ ਮੇਰੇ ਬੱਚੋ, ਮੇਰੇ ਦੋਸਤੋ, ਮੇਰੇ ਬਜ਼ੁਰਗੋ। ये बात nasirmadni डंके की चोट कहता है कि हम जब तक अपने मुस्तफ़ा की पॉलिसी पे अमल नहीं करेंगे, हम तरक्की नहीं कर सकते, हमें कोई अच्छा नहीं बोल सकता। हमारा हर लम्हा आइडियल मुस्तफ़ा हो, फिर हम कामयाब हैं। मेरे नबी ने क्या कहा जब पीछे आए? ਸਾਡੇ ਪੰਜਾਬੀ ਲੜਦੇ ਹੋਣ ਨਾ, ਜ਼ਰਾ ਮੈਂ ਬਾਂਹ ਦੇ ਤਰੀਕੇ ਨਾਲ ਦੱਸਦਾ, ਬਾਹਾਂ ਟੰਗ, ਓਏ ਇਹਨੂੰ ਜਾਨ ਨਾ ਦਈਂ। ਆਹ ਜਿਹੜੇ ਪਿਛਲੇ ਆਉਂਦੇ ਨੇ ਨਾ, ਇਹ ਪਿਛਲਿਆਂ ਨੇ ਬਜਾਏ ਠੰਡਾ ਕਰਨ ਦੇ ਉਹਨਾਂ ਤੇ ਅੱਗ ਪਾਉਂਦੇ ਨੇ, ਸਗੋਂ ਤੇਲ ਪਾਉਂਦੇ ਨੇ ਵੀ ਫੜ ਲਾ। ਆਹ ਦੋ ਚਾਰ ਸਾਡੀਆਂ ਬਰਾਦਰੀਆਂ ਬੜੀਆਂ ਉਤਰੀਆਂ ਨੇ, ਗੁੱਸਾ ਨਾ ਕਰੇ, ਜੱਟ, ਡੋਗਰ, ਬੋਲੋ ਡੋਗਰ, ਰਾਜਪੂਤ, ਰੰਗੜ, ਇਹ ਬੋਲੋ ਰਾਈ, ਇਹ ਚਾਰ ਬਰਾਦਰੀਆਂ ਖਾਣ ਪੀਣ ਨੂੰ ਵੱਖੋ ਵੱਖ, ਲੜਨ ਮਰਨ ਨੂੰ ਇਕੱਠੇ। ਉਂਝ ਨਹੀਂ ਬੋਲਦੇ ਹੋਣਗੇ, ਜਦੋਂ ਲੜਾਈ ਹੋ ਗਈ, ਉਹ ਤੈਨੂੰ ਨਹੀਂ ਪਤਾ ਅਸੀਂ ਜੱਟ ਆਂ, ਉਹ ਅਸੀਂ ਡੋਗਰ ਆਂ, ਉਹ ਅਸੀਂ ਭੱਟੀ ਏ, ਓਏ ਅਸੀਂ ਰੰਗੜ ਆਂ, ਓਏ ਅਸੀਂ ਰਾਈ ਏ। ਓਏ ਇਹ ਨਹੀਂ ਚੀਜ਼। ਤੇਰੇ ਨਬੀ ਦੇ ਪਿਛਲੇ ਆਏ ਅਸਮਾਨ ਤੋਂ। ਕਿੱਥੋਂ ਆਏ? ਕਹਿੰਦੇ ਜੀ ਜੇ ਕਹੋ ਤੇ ਇਹ ਦੋਵੇਂ ਪਹਾੜ ਹੀ ਆਪਸ ਚ ਮਿਲਾ ਦੇਣੇ।
ਜੇ ਕਹਿੰਦੇ ਹੋ ਤੇ ਥੱਲਿਓਂ ਚੁੱਕ ਕੇ ਉੱਪਰੋਂ ਲਿਆ ਕੇ ਜ਼ਮੀਨ ਤੇ ਖਤਮ ਕਰ ਦੇਨੇ ਇਹਨਾਂ ਨੂੰ। ਹਨੇਰੀ ਵਾਲਾ ਕਹਿੰਦਾ, ਕਹੋ ਤੇ ਤੂਫਾਨ ਲਿਆਵਾਂ ਤੇ ਇਹਨਾਂ ਦੇ ਕੰਨਾਂ ਦੇ ਪਰਦੇ ਪਾੜ ਦਾਂ। ਪਰ ਕਮਲੀ ਵਾਲੇ ਨੇ ਫਰਮਾਇਆ, اللہم اہد قومی فإنہم لا یعلمون۔ ਅੱਲਾਹ ਕਰੀਮ ਦੇ ਮਹਿਬੂਬ ਨੇ ਫਰਮਾਇਆ, ਮੌਲਾ, ਇਹ ਨਹੀਂ ਜਾਣਦੇ ਮੈਂ ਕੌਣ ਹਾਂ। ਅੱਲਾਹ ਤੂੰ ਇਹਨਾਂ ਨੂੰ ਹਦਾਇਤ ਅਤਾ ਫਰਮਾ ਦੇ। ਮੇਰੇ ਨਬੀ ਨੇ ਹਰ ਗੈਰ ਮੁਸਲਮ ਦੀ ਇਬਾਦਤ ਗਾਹ ਦੀ ਇਹਤਰਾਮ ਦਾ ਹੁਕਮ ਦਿੱਤਾ ਹੈ। ਅਸੀਂ ਕੀ ਕਰਨ ਡਏ? ਅਸੀਂ ਕੀ ਕਰਨ ਡਏ? ਮੈਂ ਹਕੂਮਤ ਦੇ ਵਾਸਤੇ ਕਿਹਾ ਸੀ ਨਾ ਵੀ ਉਹ ਕਰਤਾਰਪੁਰ ਜਿਹੜਾ ਬਾਰਡਰ ਖੋਲ੍ਹਿਆ, ਉਹ ਮੁਲਕੀ ਮਫਾਦ ਚ ਬਿਲਕੁਲ ਠੀਕ ਕੀਤਾ ਹੈ। ਉੱਥੇ ਜਨਾਬ ਆਲਾ ਉਹਨਾਂ ਨੂੰ ਅਗਰ ਰਾਹ ਖੋਲ੍ਹ ਕੇ ਦਿੱਤਾ ਬਿਲਕੁਲ। ਕਈ ਮੌਲਵੀ ਮੇਰੇ ਖਿਲਾਫ ਬੋਲੇ ਸੀ, ਇਹਨੇ ਕਿਉਂ ਕਿਹਾ ਹੈ? ਓਏ ਝੱਲੇ ਹੋਏ ਜੇ। ਨਬੀ ਪਾਕ ਨੇ ਮਦੀਨੇ 'ਚ ਯਹੂਦੀਆਂ ਨਾਲ ਮੁਆਹਦਾ ਕਰਕੇ ਤੇ ਗਿਰਜਿਆਂ ਦੀ ਹਿਫਾਜ਼ਤ ਕੀਤੀ। ਫਰਮਾਇਆ, ਜਿਹੜਾ ਗਿਰਜੇ ਨੂੰ ਹੱਥ ਲਾਏ, ਇੰਜ ਜਿਵੇਂ ਮੇਰੀ ਇੱਜ਼ਤ ਨੂੰ ਹੱਥ ਲਾਏ। ਮਗਰ ਆਜ ਸਾਡੇ ਮੁਸਲਮਾਨ ਦੇਖ ਲਓ, ਝੱਲਿਓ, ਨਬੀ ਪਾਕ ਨੇ ਇਹ ਫਰਮਾਇਆ ਕਿ ਕਿਸੇ ਦੇ ਝੂਠੇ ਖੁਦਾ ਨੂੰ ਉਹਦੇ ਸਾਹਮਣੇ ਝੂਠਾ ਨਹੀਂ ਕਹਿਣਾ, ਕਿਤੇ ਤੇਰੇ ਸੱਚੇ ਖੁਦਾ ਨੂੰ ਝੂਠਾ ਨਾ ਕਹਿ ਦੇਵੇ। ਇਹ ਮੇਰੇ ਨਾਲ ਕਈ ਸਿੱਖ ਦੋਸਤ ਫੋਨ ਦੇ ਉੱਤੇ ਸਲਾਮ ਲੈਂਦੇ ਨੇ, ਉਹ ਕਹਿੰਦੇ ਨੇ, "ਅਸਲਾਮੁ ਅਲੈਕੁਮ।" ਯਾਰ, ਕਿੱਡੇ ਵੱਡੇ ਜ਼ਿਹਨ ਦੇ ਤੇ ਖੁੱਲ੍ਹੇ ਮਾਈਂਡ ਦੇ ਮਾਲਕ ਨੇ ਕਿ ਸਾਡੇ ਨਬੀ ਦੇ ਦੱਸੇ ਹੋਏ ਤਰੀਕੇ ਦੇ ਮੁਤਾਬਕ ਸਲਾਮ ਲੈਂਦੇ। ਤੇ ਜੇ ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਦਈਏ ਤੇ ਸਾਡੀ ਜ਼ਬਾਨ ਤੇ ਕਿਹੜੇ ਕੋਈ ਦੇ ਫਲ ਘਟ ਜਾਣ ਲੱਗੇ ਨੇ। ਇੱਜ਼ਤ ਦੇਵੋਗੇ ਤੇ ਇੱਜ਼ਤ ਮਿਲਣੀ। ਟੇਬਲ ਟਾਕ ਉਦੋਂ ਹੁੰਦਾ ਹੈ ਜਦੋਂ ਸਾਹਮਣੇ ਪਿਆਰ। ਨਬੀ ਪਾਕ ਨੇ ਨਜਰਾਨ ਦੇ ਵਫਦ ਨੂੰ, ਗੈਰ ਮੁਸਲਮ ਨੂੰ ਮਸਜਿਦ ਨਬਵੀ ਚ ਕਿਹਾ, "ਉੱਥੇ ਆਪਣੀ ਇਬਾਦਤ ਕਰ ਲਓ, ਬਾਅਦ ਚ ਗੱਲ ਕਰਾਂਗਾ।" ਤੇ ਸਾਡੇ ਪਾਕਿਸਤਾਨ ਚ ਅਸੀਂ ਮਸੀਤ ਨਹੀਂ ਬਣਾ ਸਕਦੇ, ਇਹ ਮਸੀਤ ਨਹੀਂ ਬਣਨ ਦੇਣੀ। ਇੱਕ DIG ਸਾਹਿਬ ਮੇਰੇ ਦੋਸਤ ਨੇ, ਕਹਿੰਦਾ ਮੈਂ ਇੱਕ ਮੌਲਵੀ ਨੂੰ ਕਿਹਾ, ਤੁਹਾਡੇ ਨਾਲ ਤਾਂ ਸਰਦਾਰ ਚੰਗੇ ਨੇ ਜਿਨ੍ਹਾਂ ਗੁਰਦੁਆਰੇ 'ਚ ਜਗ੍ਹਾ ਰੱਖੀ ਵੀ ਇੱਥੇ ਨਮਾਜ਼ ਪੜ੍ਹ ਲਓ। DIG ਮੇਰਾ ਦੋਸਤ, ਅਜੇ ਪਰਸੋਂ ਮੈਂ ਪੁਲਿਸ ਨੂੰ ਖਿਤਾਬ ਕੀਤਾ ਹੈ, ਮੈਨੂੰ ਦੱਸਦੇ ਰਹਿੰਦੇ ਨੇ ਮੌਲਵੀਆਂ ਦੀਆਂ ਕਰਤੂਤਾਂ। ਸਿੱਧੀਆਂ ਗੱਲਾਂ ਨੇ ਮੇਰੇ ਕੋਲ। ਜਿਹੜਾ ਮੌਲਵੀ ਮੌਲਵੀ ਹੋ ਕੇ ਮਸਜਿਦ ਡੱਕੇ, ਮੈਨੂੰ ਦੱਸ ਉਹ ਅੱਲਾ ਦੇ ਘਰ ਦਾ ਕੀ ਖਾਦਮ? ਮੇਰੇ ਭਾਈਓ, ਆਪਣੇ ਘਰ 'ਚ ਸੋਚਣਾ ਪੈਣਾ ਹੈ ਕਿ ਅਸੀਂ ਕਿਹੜੀ ਚੀਜ਼ ਛੱਡੀ ਹੈ ਤੇ ਜਿਹਦੀ ਵਜ੍ਹਾ ਤੋਂ ਸਾਡੇ ਤੋਂ ਦੁਨੀਆ 'ਚ ਗੈਰ ਮੁਸਲਮ ਦੂਰ ਹੋ ਗਏ। ਕਿਹੜੀ ਚੀਜ਼ ਛੱਡੀ? ਅਸਾਂ ਉਸਵਾ ਰਸੂਲ ਛੱਡ ਦਿੱਤਾ ਹੈ, ਅਸਾਂ ਮੁਸਤਫਾ ਨੂੰ ਆਈਡੀਅਲ ਮੰਨਣਾ ਛੱਡ ਦਿੱਤਾ ਹੈ, ਅਸਾਂ ਕਮਲੀ ਵਾਲੇ ਦਾ ਤਰੀਕ। ਅੱਛਾ ਵੀ ਤੁਹਾਡੀ ਫੈਕਟਰੀ 'ਚ ਇੱਕ ਈਸਾਈ ਭਾਂਡੇ ਧੋਂਦਾ ਹੈ, ਇੱਕ ਈਸਾਈ ਗਟਰ ਸਾਫ਼ ਕਰਦਾ ਹੈ, ਮੈਨੂੰ ਦੱਸੋ, ਉਹਦਾ ਗਟਰ ਕੱਢਣਾ ਤੈਨੂੰ ਕਬੂਲ ਹੈ, ਉਹਦਾ ਘਰ 'ਚ ਭਾਂਡੇ ਧੋਣਾ ਤੈਨੂੰ ਕਬੂਲ, ਤੇਰੀ ਬੇਗਮ ਦੇ ਕੱਪੜੇ ਸੈਨ ਧੋਵੇ ਉਹ ਤੈਨੂੰ ਕਬੂਲ ਹੈ, ਉਂਜ ਤੂੰ ਆਖੇਂ ਵੀ ਉੱਥੇ ਪਾਸੇ ਹੋ ਕੇ ਬਹਿ, ਮੈਂ ਤੇਰੇ ਹੱਥ ਦਾ ਗਲਾਸ ਪਾਣੀ ਨਹੀਂ ਪੀਣਾ, ਝੱਲਿਆ, ਇਹ ਤੇਰਾ ਮਜ਼ਹਬ ਹੈ? ਹੋਰ ਸਾਰੀ ਤੂੰ ਉਹਦੇ ਕੋਲ ਖਿਦਮਤ ਕਰਾ ਰਿਹਾ ਹੈ। ਤੂੰ ਇੰਨਾ ਕੁ ਅਖਲਾਕ ਉਸ ਨੂੰ ਦੇ ਕੇ ਤੇਰੇ ਕਿਰਦਾਰ ਨੂੰ ਵੇਖ ਕੇ ਉਹ ਮੁਸਲਮਾਨ ਹੋ ਜਾਏ।
ਬਾਬੇ ਨਾ ਗੁਰੂ ਨਾਨਕ ਦੇ ਮੈਂ ਗ੍ਰੰਥ 'ਚ ਪੜ੍ਹਿਆ ਤੇ ਬਾਬਾ ਸਾਹਿਬ ਨੇ ਇੱਕ ਲਫ਼ਜ਼ ਲਿਖਿਆ ਹੈ, ਸਾਹਿਬ ਕਿਹਾ ਕਰੋ ਹਰ ਮਜ਼ਹਬ ਦੇ ਬਾਨੀ ਨੂੰ। ਸਾਡੇ ਨਬੀ ਨੇ ਬਦਤਮੀਜ਼ੀ ਨਹੀਂ ਸਿਖਾਈ। ਸਾਹਿਬ ਲਿਖਾ ਕਰੋ, ਪੜ੍ਹਾ ਕਰੋ। ਬਾਬਾ ਗੁਰੂ ਨਾਨਕ ਸਾਹਿਬ ਨੇ ਲਿਖਿਆ, ਹੱਕ ਪਰਾਇਆ ਨਾਨਕਾ, ਕਿਆ ਗਾਇ ਕਿਆ ਸੂਰ। ਹੁਣ ਦੱਸੋ, ਕਿਸੇ ਮਜ਼ਹਬ ਦੀ ਗੱਲ ਕੋਈ ਆਪਣੀ ਕਿਤਾਬ 'ਚ ਲਿਖਦਾ ਹੈ? ਮੈਂ ਤੁਹਾਨੂੰ ਕਈ ਮੁਅੱਰਖ ਵਿਖਾਉਣਾ, ਏਡੇ ਮੁਤੱਸਬ ਨੇ, ਦੂਸਰੀ ਤਾਰੀਖ ਆਪਣੀ ਕਿਤਾਬ 'ਚ ਨਹੀਂ ਲਿਖਦੇ, ਯਾਨੀ ਤਾਰੀਖ ਉਹਨੂੰ ਝੁਠਲਾਉਂਦੀ ਹੋਵੇ, ਉਹ ਗੱਲ ਨਹੀਂ ਲਿਖਦੇ। ਮਗਰ ਬਾਬੇ ਨੇ ਆਪਣੀ ਕਿਤਾਬ 'ਚ ਲਿਖਿਆ ਹੈ ਕਿ ਜੇ ਮੁਸਲਮਾਨ ਏ ਤੇ ਆਪਣੇ ਨਬੀ ਨੂੰ ਕਾਪੀ ਕਰ। ਉਹਨੇ ਕਿਹਾ ਕਿਸੇ ਦਾ ਹੱਕ ਖਾਣਾ ਇੰਜ ਜਿਵੇਂ ਸੂਰ ਏ, ਤੇ ਆਪਣਿਆਂ ਨੂੰ ਕਿਹਾ ਹੈ ਕਿ ਜੇ ਤੂੰ ਸਿੱਖ ਏ ਤੇ ਮੈਨੂੰ ਕਾਪੀ ਕਰ, ਇੰਜ ਹੀ ਏ ਜਿਵੇਂ ਢੱਗੀ ਏ, ਸੂਰ ਏ, ਗਾਇ। ਹੁਣ ਇੰਨੇ ਬੈਠੇ ਜੇ ਮੇਰੇ ਬੱਚੋ, ਮੇਰੇ ਦੋਸਤੋ, ਮੇਰੇ ਬਜ਼ੁਰਗੋ, ਆਪਣੇ ਅੰਦਰ ਅਵੇਅਰਨੈਸ ਲਾਓ। ਕਿਸੇ ਦੀ ਇਬਾਦਤ ਗਾਹ ਦੀ ਤੋਹੀਨ ਕਰਨਾ ਇਸਲਾਮ ਨੇ ਮਨ੍ਹਾ ਕੀਤਾ। ਔਰ ਮੌਲਵੀਆਂ 'ਚ ਇੱਕ ਹੋਰ ਮੈਂ ਬੜੀ ਕਮੀ ਦੇਖੀ, ਅਮਨ ਕਮੇਟੀ 'ਚ ਬਹਿਣਗੇ ਨਾ, ਉੱਥੇ ਬੜਾ ਕਹਿਣਗੇ ਜੀ ਹਮ ਆਪਕੇ ਸਾਥ ਹੈਂ, ਹਮ ਅਮਨ ਚਾਹਤੇ ਹੈਂ। ਫਿਰ ਜਦੋਂ ਆਪਣੇ ਮਿੰਬਰ ਤੇ ਆਉਣਗੇ ਨਾ, ਫਿਰ ਲੋਕਾਂ ਨੂੰ ਆਖਣਗੇ ਦਬ ਕੇ ਰੱਖੋ। ਯਾਰ ਅਜੀਬ ਗੱਲ। सच्चाई छुप नहीं सकती बनावट के असूलों से, खुशबू आ नहीं सकती कभी कागज के फूलों से। ਜਦੋਂ ਧੋਤੀਆਂ ਤੇ ਪੱਗਾਂ ਦਾ ਰਿਵਾਜ ਹੁੰਦਾ ਸੀ, ਇਸ ਤਾਂ ਮੇਰਾ ਦਾਦਾ ਅੰਮ੍ਰਿਤਸਰੋਂ ਆਇਆ, ਸੁਣੋ, ਤੇ ਮੇਰਾ ਦਾਦਾ ਕਹਿੰਦਾ ਜਦੋਂ ਇਹ ਭਾਜੜ ਪਈ ਨਾ, ਪਾਰਟੀਸ਼ਨ ਹੋਈ, ਤੇ ਮੈਨੂੰ ਸੁੰਦਰ ਸਿੰਘ ਛਾਪੇ ਵਾਲਾ ਉਹਨੇ ਪਨਾਹ ਦਿੱਤੀ, ਆਪਣੇ ਘਰ ਰੱਖਿਆ। ਜਦੋਂ ਅਮਨ ਹੋਇਆ, ਅੰਮ੍ਰਿਤਸਰ ਦੇ ਨਾਲ ਭਿੱਟੇਵੱਡ ਸਾਡਾ ਪਿੰਡ ਏ, ਉੱਥੋਂ ਅਮਨ ਹੋਇਆ ਤੇ ਸਾਨੂੰ ਉਹ ਵਾਹਗੇ ਬਾਰਡਰ ਤੇ ਆਪ ਛੱਡਣ ਆਇਆ ਤੇ ਫਿਰ ਉਸ ਤੋਂ ਬਾਅਦ ਮਿਲਣ ਵੀ ਆਉਂਦਾ ਰਿਹਾ। ਤੇ ਕਿਸੇ ਦੀ ਨੇਕੀ ਮੈਨੂੰ ਯਾਦ ਤੇ ਮੈਂ ਇਸ ਮਿੰਬਰ ਤੇ ਸੁਣਾ ਦਿੱਤੀ। ਉਹ ਨੇਕੀ ਕਿਸੇ ਦੀ ਨਹੀਂ ਭੁਲਾਣੀ ਚਾਹੀਦੀ। ਤੇ ਮੇਰੇ ਭਾਈਓ, ਅਗਰ ਮਿਲਨਸਾਰੀ ਅਸੀਂ ਖਤਮ ਕਰ ਦਿੱਤੀ ਤੇ ਦੱਸੋ ਅਸੀਂ ਆਪਣਾ ਮੌਕਫ ਕਿਸੇ ਨੂੰ ਦੱਸ ਸਕਾਂਗੇ? ਹੁਣ ਚਲੋ ਮਿਸਾਲ ਤੌਰ, ਤੁਹਾਡਾ ਕੀ ਨਾਮ? ਭਾਈ ਅਸ਼ਰਫ ਸਾਹਿਬ, ਰਮਜ਼ਾਨ ਸਾਹਿਬ, ਤੁਹਾਡਾ ਕੀ ਨਾਮ? ਭਾਈ ਅੱਬਾਸ ਅਲੀ। ਇਹਨਾਂ ਤਿੰਨਾਂ ਬੰਦਿਆਂ ਨਾਲ ਮੈਂ ਜੋ ਸਲਾਮ ਲੈਣਾ ਛੱਡਦਾਂ ਤੇ ਮੈਂ ਇਸ ਮਰਕਜ਼ ਵੜ ਜਾਵਾਂਗਾ? ਉਹਨਾਂ ਆਖਣਾ ਜੀ ਮੌਲਵੀ ਸਾਹਿਬ ਤੇ ਅਖਲਾਕ ਦੇ ਬੜੇ ਭੈੜੇ ਨੇ, ਸਲਾਮ ਨਹੀਂ ਲੈਂਦੇ ਸਿੱਧੇ ਮੂੰਹ, ਇਹਨਾਂ ਕੋਲੋਂ ਅਸੀਂ ਵਾਜ਼ ਕੀ ਸੁਣਨਾ ਹੈ? ਓ ਝੱਲਿਆ, ਮੈਂ ਆਪਣਿਆਂ ਨਾਲ ਬੇਰੁਖੀ ਇਖਤਿਆਰ ਕਰਾਂ, ਆਪਣੇ ਮੈਨੂੰ ਬਿਠਾਉਣ ਲਈ ਤਿਆਰ ਨਹੀਂ, ਤੂੰ ਗੈਰ ਮੁਸਲਮ ਨਾਲ ਬੇਰੁਖੀ ਇਖਤਿਆਰ ਕਰੇਂਗਾ ਤੇ ਉਹ ਤੈਨੂੰ ਲਾਗੇ ਲਾਏਗਾ? ਉਹ ਤੇਰਾ ਦੀਨ ਮੰਨੇਗਾ?
ਜੀ। ਜੀ ਨਾਜ਼ਰੀਨ, ਇਹ ਪ੍ਰੋਫੈਸਰ ਕਲਿਆਣ ਸਿੰਘ ਦੋਸਤ ਨੇ ਮੇਰੇ, ਮਿੱਤਰ ਨੇ, ਸੰਗੀ ਨੇ ਮੇਰੇ, ਚੰਨ ਨੇ ਮੇਰੇ, ਮੱਖਣ ਨੇ। ਇਹ ਮੇਰਾ ਚੰਨ, ਬੈਸਟ ਫਰੈਂਡ ਮੱਖਣ ਏ। ਚੌਧਰੀ ਸ਼ਕੀਲ ਉਰ ਰਹਿਮਾਨ ਨਾਸਰ ਸਾਹਿਬ ਮੇਰਾ ਚੰਨ ਏ। ਇਹ ਚੰਨ ਮੈਨੂੰ ਜਿੱਥੇ ਵੀ ਕਹਵੇ ਨਾ, ਤੇ ਮੈਂ ਉੱਥੇ ਭੱਜ ਕੇ ਜਾਨਾ, ਔਰ ਇੰਜ ਭੱਜ ਕੇ ਜਾਨਾ ਜਿਵੇਂ ਗਰੀਬ ਇਸ ਹਕੂਮਤ ਵੱਲ ਭੱਜ ਕੇ ਗਏ ਸੀ।
تے ہن بھج کے مڑ وی آئے نیں۔ تے ایہہ سارے ساڈے دوست نیں اور مینوں اپنی ماں بولی نال پیار بڑا اے۔ اور لوکاں نوں میں دس رہیا کہ جیہڑا اسلام اے، اوہ ہر مذہب واسطے اپنا دامن کھلا رکھدا اے۔ ساڈے چ شدت پسندی نہیں گی۔ اسی ہر اک نوں اپنے قریب کرنا چاہنے اور اوہناں دے قریب ہونا چاہنے اور اک دوسرے نوں مل کے ہی اک دوسرے دا ذہن پڑھ سکدا بندہ۔ جادو کوئی وی نہیں گا کہ کوئی کسے نوں، پروفیسر سمیع اللہ صاحب میرے دوست ہیں، تو جادو نال کوئی بندہ نہیں کسے نوں پڑھ سکدا۔ اس واسطے سب توں وڈا پہلا اے، جیہڑے آؤن میل محمد، اوہی آؤن مکانی۔ جیہڑے خوشیاں چ آؤندے نیں تے اوہی غمیاں چ آؤندے نیں۔ اس واسطے سانوں سب نوں پہلوں اک دوجے دی خوشی غمی چ ملنا چاہیدا اے، اوتھوں بعد اپنے دھرم دی گل کرنی چاہیدی ہر اک نوں۔ تو میں بڑا خوش ہویا کلیان سنگھ دی دعوت تے میں آن کے ایہناں دے گھر صحافی کالونی چ، اور میں انشاءاللہ فیر وی ملدا رہواں گا اور انشاءاللہ ضرور ملدے رہواں گے۔ جناب جی، ایہہ ساڈا ملنا جلنا جیہڑا اے پوری انسانیت واسطے فائدے مند اے اور تمام مذاہب نوں ایہہ پیغام جاندا اے کہ ایہہ سکھ مذہب تے مسلم مذہب اک دوسرے دے نال ٹیبل ٹاک کردے نیں، اک دوسرے نال ملدے جلدے نیں۔ اور ساڈا جیہڑا پنجاب اے، ایہہ اودھر والا تے ایدھر والا پنجاب جیہڑا اے، ایہہ بہت قریب اے اور انشاءاللہ مینوں امید اے کہ ایہہ دوناں ملکاں چ امن ہوئے گا اور انشاءاللہ اسی جنگ دے قریب نہیں جاواں گے، نہ اسی جان دیواں گے، نہ اسی اپنے حکمراناں نوں، نہ ایہہ اپنے حکمراناں نوں۔ اور انشاءاللہ اسی مجبور کراں گے کہ ایہہ ٹیبل تے بہہ کے دوواں ملکاں دے رولے مکن تے بہہ کے اک دوجے دے نال اسی اپنے پیو دادے دے پنڈ ویکھیے، شہر، میں امرتسر دا ہاں، اسی امرتسر ویکھیے، بھٹے وڈ ویکھیے۔ ہاں، جدوں دھوتیاں تے پگاں دا رواج ہوندا سی، عزتاں سانجھیاں تے سب دا خیال ہوندا سی، تے قتل کسے نوں وی کسے دا نہیں معاف ہوندا سی، تے تگڑے ماڑے دے خون دا حساب ہوندا سی۔ اودوں لکھ بھاویں کافراں دا راج ہوندا سی، جدوں جج وی جمالا تے سراج ہوندا سی۔ انگریز حکومت سی، پر اودوں لوکاں نوں انصاف لبھ جاندا سی۔ ہن وی لبھے گا انشاءاللہ، ناامید نہیں ہونا چاہیدا۔ تے ویسے بابے گرو نانک صاحب نے بڑی گل سوہنی لکھی کہ نانک دکھیا سب ਸੰਸਾਰ، ایہہ دنیا ساری جیہڑی اے دکھاں دا گھر اے۔ تے ایہہ ساڈے نبی نے فرمایا، میرے مصطفیٰ کریم نے، کہ الدنیا سجن المومن، دنیا مومن واسطے قید خانہ اے۔ تے جدوں ہے ہی حضور نے کہہ تا قید، قیدی نوں سونے دے محل چ وی رکھو، اوہنوں چنگا نہیں لگدا۔ تے میں دوواں لئی، تہاڈے لئی وی تے اپنے لئی دعا کرنا اے کہ اسی ملدے جلدے رہیے تے لوکاں واسطے آسانیاں پیدا کردے رہیے۔
اوکے جی، ایہہ ویڈیو تسیں ویکھی اے۔ ایس ویڈیو وچ مولانا نے اوہناں تمام مسلمز نوں، ایتھے کوئی ایہہ نہیں کہہ سکدا کہ ہر مذہب دے لوک نیں، سارے دے سارے چنگے نیں تے انج مطلب ہر جگہ ہر مذہب دے کجھ چنگے ਲੋਕ وی ہوندے نیں، کجھ ایہو جیہے ਲੋਕ وی ہوندے نیں، غلط حرکتاں کردے نیں۔ تے ایہناں نے اوہناں مسلمز the class لئی اے کہ اوہ مسلم کڈے جھلے نیں، کڈے پاگل نیں کہ نبی نے جیہڑا سانوں درس دتا اے، اوہدے توں ہٹ کے جیہڑا ایہو جیہیاں حرکتاں کردے پئے نیں۔ تے ایتھے جیہڑا ایہناں نے نال ہی کہیا کہ سکھاں دی تعریف کیتی اے کہ سکھ کس طرح ساڈے نبی دے دسے دے طریقے دے نال سلام لیندے نیں۔ تے نال ایہناں نے اک ہور بہت ودھیا قسم دی چیز شیئر کیتی۔ تے جی ایہناں نے اک ہور انسیڈنٹ شیئر کیتا۔ ایہناں نے کہیا کہ ایہناں دے دادا جدوں انڈیا توں جیہڑا آئے پاکستان، تے راہ دے وچ ایہناں نوں سکھاں نے پناہ دتی، سکھاں نے شیلٹر دتی۔ تے ایہہ ایہناں نے وی اک اہم قسم دا واقعہ شیئر کیتا۔ تے سکھاں دے ایہناں نے بہت سارے انسیڈنٹس پہلاں وی اپنی ویڈیوز دے وچ شیئر کیتے۔ تے نال ایتھے ایہناں نے جس سکھ دے نال گفتگو کیتی، اوہناں نے دسیا کہ بہت سارے ساڈے سکھ نیں جیہڑے مولانا دی ویڈیوز ویکھدے نیں، ناصر مدنی دی ویڈیوز ویکھدے نیں، تے اسیں سپیشلی اپنے بچیاں نوں ناصر مدنی دی ویڈیوز وکھانے آں تے بہت ودھیا گلاں کردے نیں۔ ایہہ چیز ویکھ کے یار بہت ودھیا لگدا اے کہ آپس وچ سکھاں دے تے مسلماناں دے جیہڑی اک ٹیبل ٹاک اے اوہ وی ہوندی اے، آپس وچ گلاں شیئر وی کیتیاں جاندیاں نیں۔ بابا گرو نانک دے بارے وچ وی گلاں جیہڑیاں نیں اوہ وی شیئر کیتیاں جاندیاں نیں۔ ایتھے اکثر ہی اپنی سپیچز دے وچ بابا گرو نانک دی دسی دی تعلیم دے بارے وچ وی گل کردے نیں۔ تے بہت ودھیا لگی اے ویڈیو۔ تسیں کی کہوگے، تہاڈا کی کہنا اے؟ جو وی کہنا چاہندے ہو لازمی دسو کمنٹ سیکشن چ۔ ویڈیو نوں لائک تے شیئر لازمی کرو۔ اپنا خیال رکھو، اپنے اس چینل دا وی۔ تہاڈے فیر توں ملاقات ہوندی۔ ست شری اکال جی۔